ਬਈ ਮੈਂ ਸੁਣਾਉਣ ਲੱਗਾ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਤੇ ਕੋਹੀਨੂਰ ਦੀ ਕਹਾਣੀ, ਠੀਕ ਹੈ, ਜਿਨ੍ਹਾਂ ਨੂੰ ਸ਼ੇਰੇ ਪੰਜਾਬ ਕਿਹਾ ਜਾਂਦਾ। ਮਹਾਰਾਜਾ ਰਣਜੀਤ ਸਿੰਘ ਨਾ ਅਠਾਰਾਂ ਸੌ ਇੱਕੀ ਈਸਵੀ ਵਿੱਚ ਲਾਹੌਰ ਦੇ ਤਖਤ ਤੇ ਬੈਠੇ ਸੀ ਤੇ ਸਿੱਖ ਸਾਮਰਾਜ ਦੀ ਨੀਂਹ ਰੱਖੀ ਸੀ ਉਹਨਾਂ ਨੇ। ਇੱਕ ਵਾਰ ਉਹਨਾਂ ਦੇ ਦਰਬਾਰ ਵਿੱਚ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਕੋਹੀਨੂਰ ਆਇਆ ਸੀ। ਉਹ ਹੀਰਾ ਪਹਿਲਾਂ ਮੁਗਲਾਂ ਤੇ ਅਬਦਾਲੀਆਂ ਕੋਲ ਸੀਗਾ। ਫਿਰ ਉਹ ਹੀਰਾ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਦੇ ਰਾਹੀਂ ਕਈ ਹੱਥਾਂ ਵਿੱਚ ਚੜ੍ਹਿਆ ਉਹ ਹੀਰਾ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਉਹ ਹੀਰਾ ਹਾਸਲ ਕੀਤਾ ਤਾਂ ਉਹ ਉਹਨਾਂ ਦੀ ਸ਼ਾਨ ਬਣ ਗਿਆ। ਪਰ ਮਹਾਰਾਜਾ ਰਣਜੀਤ ਸਿੰਘ ਦੀ ਵਡਿਆਈ ਉਹ ਹੀਰੇ ਹੀਰਿਆਂ ਨਾਲ ਨਹੀਂ ਸੀ ਜਿਹੜਾ ਉਹਨੂੰ ਮਿਲਿਆ ਸੀ, ਉਹ ਹੀਰੇ ਨਾਲ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਦਿਲ ਦੇ ਦਾਤਾਰ ਤੇ ਧਰਮ ਪ੍ਰੇਮੀ ਬਹੁਤ ਸੀਗੇ। ਆਪਣੇ ਜੀਵਨ ਦੇ ਆਖਰੀ ਸਮੇਂ ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਉਹਨਾਂ ਨੇ ਇੱਕ ਵਸੀਅਤ ਲਿਖਵਾਈ ਸੀ ਕਿ ਕੋਹੀਨੂਰ ਹੀਰਾ ਦਰਬਾਰ ਸਾਹਿਬ ਭੇਟ ਕਰ ਦਿੱਤਾ ਜਾਵੇਗਾ। ਉਹਨਾਂ ਦੀ ਮੌਤ ਤੋਂ ਬਾਅਦ ਹੀਰਾ ਅੰਗਰੇਜ਼ਾਂ ਕੋਲ ਚਲਾ ਗਿਆ ਸੀਗਾ, ਉੱਥੇ ਜਾਣ ਨਹੀਂ ਸੀ ਦਿੱਤਾ ਗਿਆ। ਕੋਹੀਨੂਰ ਹੀਰਾ ਲੰਡਨ ਚਲਾ ਗਿਆ ਸੀਗਾ ਅੰਗਰੇਜ਼ਾਂ ਕੋਲੇ। ਪਰ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਅੱਜ ਵੀ ਇਹ ਬਿਆਨ ਕਰਦੀ ਆ ਕਿ ਕੋਈ ਪੈਸੇ ਹੀਰਿਆਂ ਨਾਲ ਨਹੀਂ ਵੱਡਾ ਹੁੰਦਾ, ਸਾਰਿਆਂ ਤੋਂ ਇਨਸਾਨੀਅਤ ਹੁੰਦੀ ਆ ਧਰਮ ਦੀ। ਇੱਥੋਂ ਸਾਨੂੰ ਪਤਾ ਲੱਗਦਾ ਕਿ ਅਸਲੀ ਵਡਿਆਈ ਕੋਈ ਧਨ ਦੌਲਤ ਨਾਲ ਨਹੀਂ ਹੁੰਦੀ, ਧਰਮ ਨਾਲ ਹੁੰਦੀ ਹੈ। ਜਿੰਨੀ ਸੇਵਾ ਕਰਾਂਗੇ ਆਪਾਂ, ਜਿੰਨਾ ਆਪਣਾ ਮਨ ਸਾਫ਼ ਰੱਖਾਂਗੇ, ਉਨਾ ਬੰਦਾ ਸਹੀ ਰਹਿੰਦਾ।